ਇਹਨੇ ਭਜਾਇਆ ਭੈਣ ਚੋਦ ਨੇ।
ਥੱਲੇ ਬੈ, ਥੱਲੇ
ਭਾਜੀ, ਆ ਚੋਰ ਫੜਿਆ ਜੀ ਆਪਾਂ ਗੁੱਜਾ ਵੀ ਰੋਡ ਤੇ, ਮੈਕਸ ਸਿਨੇਮਾ ਰੋਡ ਤੇ। ਮੋਬਾਈਲ ਤੇ ਮਿਲ ਗਿਆ ਆ, ਪਰ ਚੋਰ ਫੜ ਲਿਆ ਇੱਕ ਆਪਾਂ। ਆਹ ਮੋਟਰਸਾਈਕਲ ਜੀ ਇਹਦਾ, ਇੱਕ ਬੰਦਾ ਹੋਰ ਸੀ ਇਹਨਾਂ ਦਾ। ਹਾਂਜੀ, ਉਹ ਕਿੱਥੇ ਗਿਆ ਭਾਜੀ?
ਅੰਕਲ,
ਇਹਨੂੰ ਲਾ ਦਿਓ ਆ ਕੇ, ਨਬੇੜੋ ਇਹਦਾ ਕੰਮ।
ਇੱਧਰ ਆ ਭਾਈ। ਭਾਈ, ਤੁਹਾਡਾ ਮਾਲ ਖੋਇਆ ਸੀ?
ਇਧਰ ਅੰਕਲ, ਮਾਰ ਇਹਨੂੰ, ਕੁੱਟ ਭੈਣ ਚੋਦ ਨੂੰ, ਕੁੱਟ। ਮੈਂ ਨਹੀਂ ਖੋਇਆ। ਕੁੱਟ
ਮਾਰਨ ਨੂੰ ਇਹੀ ਸੀਗਾ ਨਾ, ਇਹੀ ਸੀਗਾ ਨਾ ਬੰਦਾ, ਇਹੀ ਸੀਗਾ ਨਾ।
ਬਾਈ, ਬਾਈ, ਮੇਰੀ ਗੱਲ ਸੁਣ।
ਮਾਰ ਮਾਰ।
ਤੇਰਾ ਮੋਬਾਈਲ ਖੋਇਆ ਸੀ ਭਾਈ? ਕਿੱਦਾਂ, ਕਿੱਥੇ ਖੋਇਆ ਸੀ?
ਇੱਥੇ ਜੋ ਮੋੜ ਤੇ ਪਾਰਕ ਨਹੀਂ ਹੈ।
ਰਾਮਲੀਲਾ ਰੋਡ। ਅੱਛਾ ਜੀ, ਕਿੰਨੇ ਜਣੇ ਸੀ? ਦੋ ਜਣੇ ਸੀ। ਚਲੋ, ਮੋਬਾਈਲ ਮਿਲ ਗਿਆ, ਠੀਕ ਆ।
ਮਾਰ ਇਹਨੂੰ।
ਆ ਭਾਈ ਨੇ ਲੱਤ ਮਾਰੀ ਮੋਟਰਸਾਈਕਲ ਦਾ, ਦੋਨੋਂ ਚੋਰ ਡਿੱਗ ਗਏ ਜੀ। ਆ ਇੱਕ ਤੇ ਮਿਲ ਗਿਆ ਜੀ, ਇੱਕ ਫਰਾਰ ਆ ਜੀ।
ਤੁਸੀਂ ਲੱਤ ਹਾਂ, ਇੱਥੇ ਮਾਰੀ ਲੱਤ ਮਾਰੀ।
ਆ
ਬਹੁਤ ਵਧੀਆ ਕੰਮ ਕੀਤਾ ਬਾਈ, ਬਹੁਤ ਵਧੀਆ।
ਭਜਾਉਂਦੇ ਆ ਕੋਈ।
ਏਦਾਂ ਹੀ ਹੋਣੇ ਚਾਹੀਦੇ ਬੰਦੇ, ਇਦਾਂ ਦੇ ਹੋਣੇ ਚਾਹੀਦੇ।
ਲਾਤ ਵੀ ਮਾਰਦਾ ਪਿਆ, ਫਿਰ ਵੀ ਗੱਡੀ ਚਲਾ। ਜਦ ਤੈਨੂੰ ਪੈਸੇ ਚੋਰੀ ਕੀਤਾ,
ਇਦਾਂ ਜਾਗਰੂਕ ਹੋਣੀ ਚਾਹੀਦੀ ਹੈ।
ਤੂੰ ਤੈਨੂੰ ਗੱਡੀ ਭਜਾਉਂਦਾ ਪਿਆ।
ਆ ਜੀ।
ਸਾਲੇ, ਤੈਨੂੰ ਪਤਾ ਉਹਨੇ ਚੋਰੀ ਕੀਤਾ, ਤੂੰ ਕਾਹਨੂੰ ਗੱਡੀ ਭਜਾਉਂਦਾ ਪਿਆ? ਸਾਲਾ ਗੱਡੀ।
ਨੰਬਰ ਜੀ ਆ ਦੇਖ ਲਓ।
ਨੰਬਰ ਪਲੇਟ ਸਰਕਾਰੀ ਲੱਗੀ ਆ।
ਨੰਬਰ ਸਰਕਾਰੀ, ਹਾਂ।
ਲੱਗੀ ਆ।
ਉਹ ਤੋੜ, ਉਹ ਨਹੀਂ ਤੋੜਨ ਦਾ ਫਿਰ।
ਉਹਦਾ ਤੇ ਉਹਨੂੰ ਬੁਲਾ ਉੱਥੇ।
ਰਾਜਪੂਤ ਇਹ ਸਾਰੇ ਭਈਏ ਆ।
ਇਹ ਭਈਏ ਰਾਜਪੂਤ ਲਿਖਾ ਕੇ ਆਪਣੇ ਮੋਟਰਸਾਈਕਲਾਂ ਤੇ ਤੇ ਕਿੱਦਾਂ ਮੋਬਾਈਲ ਚੱਕਦੇ ਪਏ ਆ ਹੈ। ਇਹਨਾਂ ਨੇ ਗੰਦ ਪਾਇਆ ਪੂਰੇ ਪੰਜਾਬ 'ਚ।
ਪਰ ਕਦੇ ਨਹੀਂ ਭਾਈ
ਠੀਕ ਆ ਮੈਂ।